ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਚਾਰ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਸਵੇਰ ਦੇ ਛੇ ਕੁ ਵੱਜ ਗਏ ਤੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ। ਆਪਾਂ ਰਾਤ ਰੁਕੇ ਸੀਗੇ ਗੁਰਦੁਆਰਾ ਪੱਕੀ ਸੰਗਤ ਪ੍ਰਯਾਗਰਾਜ ਤੇ ਆਪਣਾ ਇਹ ਟਿਕਾਣਾ ਸੀਗਾ। ਬੈਗ ਵਗੈਰਾ ਆਪਣੇ ਪੈਕ ਆ ਤੇ ਹੁਣ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਅੱਗੇ ਚੱਲਦੇ ਹਾਂ। ਅੱਜ ਦਾ ਸਫ਼ਰ ਆਪਣਾ ਬਨਾਰਸ ਦਾ ਰਹੂਗਾ, ਜੋ ਕਿ ਇੱਕ ਸੌ ਵੀਹ ਕਿਲੋਮੀਟਰ ਇੱਥੋਂ। ਤੇ ਬਣੇ ਰਹੋ ਸਫ਼ਰ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਪਹਿਲੀਆਂ ਦੇ ਵਿੱਚ ਹੀ, ਤੇ ਬਾਅਦ 'ਚ ਬੰਦਾ ਕਈ ਵਾਰੀ ਭੁੱਲ ਜਾਂਦਾ। ਤੇ ਧੰਨਵਾਦ ਤੁਹਾਡਾ ਜੀ। ਇਤਿਹਾਸਿਕ ਖੂਹ ਆ ਵੀ, ਇਸ ਵਿੱਚ ਗੰਗਾ ਜੀ ਦਾ ਪ੍ਰਵੇਸ਼ ਕਰਾਇਆ ਗੁਰੂ ਸਾਹਿਬ ਜੀ ਨੇ। ਸਮਾਂ ਛੇ ਪੰਜਾਹ ਹੋ ਗਿਆ ਜੀ ਤੇ ਆਪਾਂ ਸਮਾਨ ਵਗੈਰਾ ਬੰਨ੍ਹ ਲਿਆ ਸਾਰਾ ਤੇ ਹੁਣ ਆਪਣੀ ਜਾਣ ਦੀ ਤਿਆਰੀ ਹੈ ਤੇ ਬਸ ਦਸ ਕੁ ਮਿੰਟ ਤੱਕ ਤੁਰ ਪੈਂਦੇ ਹਾਂ। ਸਾਰਾ ਸਮਾਨ ਸਮੂਨ ਹੋ ਗਿਆ ਰੈਡੀ। ਤੇ ਹੋਰ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ।
ਕਿੱਥੋਂ ਜੀ ਤੁਸੀਂ?
ਸ਼੍ਰੀ ਤਰਨ ਤਾਰਨ ਸਾਹਿਬ।
ਠੀਕ ਹੈ ਜੀ। ਹੋਰ ਪਰਿਵਾਰ ਠੀਕ ਹੈ ਜੀ?
ਅੰਮ੍ਰਿਤਸਰ। ਹਾਂ, ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ।
ਤੁਸੀਂ ਕਿੰਨੇ ਟਾਈਮ ਤੋਂ ਇੱਥੇ ਸੇਵਾ ਜੀ?
ਮੈਨੂੰ ਆਹ ਦਸਵਾਂ ਸਾਲ ਪੂਰਾ ਹੋਣ ਵਾਲਾ।
ਠੀਕ ਹੈ ਜੀ। ਤੇ ਕਿੰਨੇ ਟਾਈਮ ਬਾਅਦ ਪਿੰਡ ਗੇੜਾ ਮਾਰਦੇ ਹੋ ਜੀ?
ਸਾਲ ਬਾਅਦ ਚਲੇ ਜਾਈਦਾ।
ਠੀਕ ਹੈ, ਠੀਕ ਹੈ ਜੀ।
ਕੋਈ ਵਿਆਹ ਸ਼ਾਦੀ ਹੋਵੇ, ਖੁਸ਼ੀ ਦਾ ਟਾਈਮ ਹੋਵੇ ਤਾਂ ਪਹਿਲਾਂ ਵੀ ਚਲੇ ਜਾਈਦਾ।
ਠੀਕ ਹੈ ਜੀ। ਤੇ ਸੰਗਤ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ, ਜੇ ਕੋਈ ਵੀ ਇੱਧਰ ਦੀ ਲੰਘਦਾ ਹੋਵੇ, ਕੋਈ ਮਰਜ਼ੀ ਆ ਸਕਦਾ ਜੀ?
ਜਿਹੜਾ ਮਰਜ਼ੀ ਆ ਸਕਦਾ ਜੀ, ਕੋਈ ਨਹੀਂ, ਇਹ ਗੁਰੂ ਘਰ ਆ ਤੇ ਆ ਸਕਦਾ।
ਖੁੱਲ੍ਹਾ ਖੁੱਲ੍ਹਾ ਸੱਦਾ ਜੀ, ਰਹਿਣ ਵਾਸਤੇ ਵਧੀਆ ਥਾਂ ਇੱਥੇ।
ਹਾਂਜੀ, ਸਭ ਬਹੁਤ ਵਧੀਆ।
ਠੀਕ ਹੈ ਜੀ, ਚਲੋ ਵਧੀਆ।
ਹਾਂਜੀ, ਬਿਲਡਿੰਗਾਂ ਬਣ ਰਹੀਆਂ, ਬਾਕੀ ਸੰਗਤਾਂ ਵਾਸਤੇ ਸਭ ਕੁਛ ਪਾਣੀ ਧਾਣੀ, ਰੋਟੀ ਪਾਣੀ ਜੋ ਵੀ ਆਉਂਦਾ ਸਭ ਇੱਥੇ ਹੀ ਸੰਗਤਾਂ ਰੁਕਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਜੀ ਆਇਆਂ ਆਖਿਆ ਜਾਂਦਾ।
ਚਲੋ ਵਧੀਆ ਗੱਲ ਹੈ, ਜਦੋਂ ਮਰਜ਼ੀ ਸੰਗਤ ਆਵੇ ਪ੍ਰਸ਼ਾਦਾ ਪਾਣੀ ਮਿਲੂਗਾ ਜੀ।
ਹਾਂਜੀ, ਜਦੋਂ ਮਰਜ਼ੀ ਆਵੇ, ਪ੍ਰਸਾਦਾ ਪਾਣੀ ਚੱਲਦਾ।
ਠੀਕ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਧੰਨਵਾਦ।
ਤੇ ਬਈ ਇੱਥੇ ਚੌਵੀ ਘੰਟੇ ਜਦੋਂ ਮਰਜ਼ੀ ਆਓ, ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਜੀ। ਤੇ ਵਧੀਆ ਸੰਗਤ ਵਾਸਤੇ ਬਿਲਡਿੰਗ ਰਹਿਣ ਵਾਸਤੇ ਬਣੀ ਜਾਂਦੀਆਂ, ਲਿਫਟ ਵੀ ਲੱਗਣ ਜਾ ਰਹੀ ਹੈ, ਮਤਲਬ ਸਾਰਾ ਪ੍ਰਬੰਧ ਵਧੀਆ ਹੈਗਾ। ਤੇ ਆਪਣੇ ਏਰੀਏ ਦੇ ਮਤਲਬ ਬਾਬਾ ਜੀ ਜਿਵੇਂ ਬਠਿੰਡੇ ਤੋਂ ਆ ਤੇ ਹੋਰ ਵੀ ਸਾਰੀ ਸ- ਮਤਲਬ ਜਿਹੜੇ ਬਾਬਾ ਜੀ ਨੇ ਆ ਆਪਣੇ, ਕੋਈ ਅੰਮ੍ਰਿਤਸਰ ਤੋਂ ਆ, ਕੋਈ ਇੱਧਰ ਆਪਣੇ ਪੰਜਾਬ ਦੀ ਆ ਜ਼ਿਆਦਾਤਰ। ਤੇ ਆਪਣੇ ਜਿਹੜੇ ਗ੍ਰੰਥੀ ਸਿੰਘ ਜੀ ਮੇਨ, ਉਹ ਬਠਿੰਡੇ ਤੋਂ ਆ ਜੀ?
ਉਹ ਬਠਿੰਡੇ ਦੇ ਆ ਜੀ।
ਠੀਕ, ਆਪਣੇ ਪੰਜਾਬ ਦੇ ਹੀ ਆ ਜ਼ਿਆਦਾਤਰ ਇੱਥੇ ਨਾ ਜੀ?
ਪੰਜਾਬ ਦੇ ਹੀ ਸਾਰੇ, ਅਸੀਂ ਪੰਜਾਬੀ ਆ।
ਅੱਛਾ, ਸਾਰੇ
ਯੂਪੀ ਵਾਲੇ ਆ, ਕੀਰਤਨੀਏ ਜਿਹੜੇ ਯੂਪੀ ਦੇ ਆ।
ਠੀਕ ਆ, ਬਾਕੀ ਸਾਰੇ ਆਪਣੇ ਪੰਜਾਬ ਦੇ ਹੀ ਆ ਜੀ।
ਬਾਕੀ ਪੰਜਾਬ ਦੇ ਆ। ਜੋ ਬਾਬਾ ਜੀ ਆਪਣੇ ਮਹਾਰਾਜ ਜੀ ਸਾਰੇ।
ਠੀਕ ਆ, ਠੀਕ ਆ ਜੀ। ਠੀਕ ਠੀਕ ਆ, ਠੀਕ ਆ ਜੀ। ਆਪਾਂ ਇਤਿਹਾਸ ਬਾਰੇ ਬਾਬਾ ਜੀ ਤੋਂ ਜਾਣਕਾਰੀ ਲੈਣੀ ਆ। ਬਾਬਾ ਜੀ ਇੱਥੋਂ ਦਾ ਇਤਿਹਾਸ ਦੱਸਣਗੇ ਸਾਰਾ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰ- ਗੁਰੂ ਘਰ ਜੋ ਆ ਇਤਿਹਾਸਕ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦਾ।
ਹਾਂਜੀ।
ਤੇ ਇੱਥੇ ਜਦੋਂ ਮਹਾਰਾਜ ਜੀ ਨੌਵੇਂ ਪਾਤਸ਼ਾਹ ਆਏ ਸੀ ਇਹ ਗੰਗਾ ਜੀ ਬੈਠੇ ਹੋਏ ਸੀ।
ਜੀ। ਜੀ।
ਤੇ ਕੋਈ ਇੱਥੋਂ ਦਾ ਜੋ ਆਪਾਂ ਜਿੱਥੇ ਗੁਰਦੁਆਰਾ ਸਮਰੋਹ ਸਮੋਚਤ ਜਿੱਥੇ ਗੁਰਦੁਆਰਾ ਸਾਹਿਬ ਆਏ ਤੇ ਇਹ ਕਿਸੇ ਸ਼ਾਹੂਕਾਰ ਦੀ ਜਗ੍ਹਾ ਸੀ।
ਜੀ।
ਉਹਨੇ ਫਿਰ ਆਖਿਆ ਵੀ ਮਹਾਰਾਜ ਜੀ, ਤੁਸੀਂ ਗੰਗਾ ਜੀ ਤੇ ਨਹੀਂ ਬ- ਬਹਿਣਾ, ਤੇ ਉਹ ਜਿਹੜੀ ਮੇਰੀ ਹਵੇਲੀ ਆ ਉਹ ਮੇਰੀ ਹਵੇਲੀ ਨਹੀਂ, ਉਹ ਤੁਹਾਨੂੰ ਦਿੱਤੀ ਗਈ ਆ। ਤੇ ਮਹਾਰਾਜ ਜੀ ਫਿਰ ਇੱਥੇ ਆਏ, ਪ੍ਰਯਾਗਰਾਜ ਸ਼ਹਿਰ ਦੇ ਵਿੱਚ ਆਏ। ਤੇ ਇੱਥੇ ਮਾਤਾ ਜੀ ਜਦੋਂ ਵੇਖਿਆ ਇੱਕ ਦਿਨ ਮਹਾਰਾਜ ਜੀ ਖੁਸ਼ ਨੌਵੇਂ ਪਾਤਸ਼ਾਹ, ਤੇ ਮਾਤਾ ਜੀ ਨੇ ਬਚਨ ਕੀਤਾ, ਪੁੱਤਰ ਮੈਂ ਤਾਂ ਹੁਣ ਬਿਰਧ ਹੋ ਚੁੱਕੀ ਹਾਂ, ਵੀ ਤੁਹਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਆਪਣਾ ਪੋਤਾ ਗੋਦ ਖਿਡਾ ਕੇ ਆਓਗੇ, ਜੋ ਪੋਤਾ ਹੋਏਗਾ ਉਹ ਸੂਰਮਾ ਬਹਾਦਰ ਯੋਧਾ ਸੂਰਮਾ ਹੋਏਗਾ। ਤੇ ਪੁੱਤਰ ਮੈਂ ਤਾਂ ਹੁਣ ਬਿਰਧ ਹੋ ਚੁੱਕੀ ਹਾਂ, ਸਮਾਂ ਕਦੋਂ ਆਏਗਾ? ਮਹਾਰਾਜ ਜੀ ਹੱਸ ਕੇ ਕਹਿਣ ਲੱਗੇ, ਮਾਤਾ ਜੀ ਭਈ ਸਮਾਂ ਤਾਂ ਆ ਗਿਆ ਵੀ ਇਹ ਆ ਵੀ ਗੰਗਾ ਜੀ ਦੇ ਇਸ਼ਨਾਨ ਕਰਨਾ ਪਊਗਾ। ਮਾਤਾ ਜੀ ਕਹਿਣ ਲੱਗੇ, ਪੁੱਤ ਮੈਨੂੰ ਲੈ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਜਾਓਗੇ? ਤੇ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਮਾਤਾ ਜੀ ਤੁਹਾਨੂੰ ਪਾਲਕੀ ਦੇ ਵਿੱਚ ਨਹੀਂ ਲੈ ਕੇ ਜਾਇਆ ਜਾਏਗਾ, ਆਪਾਂ ਗੰਗਾ ਮਈਆ ਦਾ ਹੀ ਇੱਥੇ ਪ੍ਰਵੇਸ਼ ਕਰ ਲੈਂਦੇ ਹਾਂ, ਜੋ ਇਸ ਵੇਲੇ ਖੂਹਾ ਸਾਹਿਬ ਮੌਜੂਦ ਹੈ, ਜੋ ਆਈਆਂ ਗਈਆਂ ਸੰਗਤਾਂ ਵਾਸਤੇ ਲੰਗਰ, ਗੁਰੂ ਦੇ ਲੰਗਰਾਂ ਵਾਸਤੇ ਜੋ ਜਲ ਇੱਥੋਂ ਵਰਤੋਂ ਹੁੰਦੀ ਹੈ। ਸ਼ਹਿਰ ਦੇ ਸ਼ਹਿਰ ਦੇ ਸਾਰੇ ਵਸਨੀਕ ਇੱਥੋਂ ਪਾਣੀ ਲੈ ਕੇ ਜਾਂਦੇ ਨੇ ਤੇ ਬੜੀ ਚੜ੍ਹਦੀ ਕਲਾ ਤੇ ਅੱਗੋਂ ਕਾਰ ਸੇਵਾ ਚਾਲੂ ਹੈ ਗੁਰੂ ਘਰ ਦੀ। ਤੇ ਜੋ ਵੀ ਸੰਗਤਾਂ ਆਉਣ ਜੀ ਆਇਆਂ ਨੂੰ, ਸ਼ਰਧਾ ਦੇ ਨਾਲ ਜੋ ਆਪਣਾ ਮੱਥਾ ਟੇਕੋ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ। ਇੱਥੋਂ ਫਿਰ ਮਹਾਰਾਜ ਜੀ ਪਟਨਾ ਸਾਹਿਬ ਨੂੰ ਚਲੇ ਗਏ ਨੌਵੇਂ ਪਾਤਸ਼ਾਹ।
ਠੀਕ ਹੈ ਜੀ।
ਪਟਨਾ ਸਾਹਿਬ ਜਾ ਕੇ ਤੇ ਮਹਾਰਾਜ ਜੀ ਜਦੋਂ ਸ਼ਾਮ ਨੂੰ ਗਏ ਤੇ ਮਗਰੋਂ ਮਹਾਰਾਜ ਦਾ ਜਨਮ ਹੋਇਆ ਦਸਵੇਂ ਪਾਤਸ਼ਾਹ ਦਾ। ਸਿੰਘਾਂ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ ਜੀ ਆਪਣਾ ਪਰਿਵਾਰ ਵਧਿਆ, ਤੁਹਾਨੂੰ ਵਧਾਈਆਂ ਹੋਣ। ਤੇ ਮਹਾਰਾਜ ਜੀ ਫਿਰ ਉਥੋਂ ਫਿਰ ਪਿਛਾਂਹ ਆਏ ਪਟਨਾ ਸਾਹਿਬ। ਤੇ ਮਹਾਰਾਜ ਜੀ ਫਿਰ ਉਹਨੇ ਚਿਰ ਨੂੰ ਨੌ ਸਾਲ ਦੀ ਅਵਸਥਾ ਹੋ ਚੁੱਕੀ ਸੀ।
ਜੀ।
ਬੜੇ ਚੋਚ ਕੀਤੇ, ਰਾਣੀ ਮੈਣੀ ਦੇ ਨਾਲ ਵੀ ਹੋਰ ਵੀ ਕਈ ਭਗਤ ਸੀ ਜਿਹੜੇ ਜਿਨ੍ਹਾਂ ਨੂੰ ਰੱਬ ਦਾ ਪਤਾ ਹੀ ਨਹੀਂ ਸੀ। ਪੰਡਤਾਂ ਨੂੰ ਰਾਹ ਪਾਇਆ, ਮਾਰਗ ਪਾਇਆ। ਬਚਪਨ ਦੇ ਵਿੱਚ ਬੜੀਆਂ ਖੇਡਾਂ ਕੀਤੀਆਂ ਉੱਥੋਂ ਉੱਥੋਂ ਫਿਰ ਚੱਲਦੇ ਹੋਏ ਫਿਰ ਇੱਥੇ ਤੇ ਨਹੀਂ ਪਹੁੰਚੇ ਤੇ ਮਹਾਰਾਜ ਜੀ ਫਿਰ ਸਿੱਧੇ ਨੌਵੇਂ ਪਾਤਸ਼ਾਹ ਲਖਨੌਰ ਪਹੁੰਚੇ, ਉੱਥੇ ਰਹੇ ਕੁਛ ਚਿਰ ਤੇ ਇੱਥੋਂ ਫਿਰ ਚੱਲਦੇ ਚੱਲਦੇ ਪੰਜਾਬ ਨੂੰ ਫਿਰ ਕਹਿਣ ਲੱਗਿਆ, ਪੁੱਤਰ ਹੁਣ ਪੰਜਾਬ ਨੂੰ ਚੱਲਣਾ ਆਪਾਂ, ਆਪਾਂ ਆਪਣੇ ਘਰ ਚੱਲਣਾ। ਤੇ ਮਹਾਰਾਜ ਜੀ ਫਿਰ ਨੇ ਆਖਿਆ ਮੰਨ ਗਏ, ਮਹਾਰਾਜ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ।
ਬਾਕੀ ਸਾਰੀ ਸੰਗਤ ਆਪ ਜਾਣਦੇ ਹੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀਗਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਬਾਬਾ ਜੀ ਨੇ ਆਪਣੇ ਨਾਲ ਸਾਂਝਾ ਕੀਤਾ, ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਆਪਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਕਰਾਇਆ। ਬਾਕੀ ਜੋ ਇਤਿਹਾਸ ਦੇ ਵਿੱਚ ਕੋਈ ਆਪਣੇ ਤੋਂ ਦੱਸਣ ਵਿੱਚ ਗਲਤੀ ਹੋ ਜੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਿਓ, ਆਪਾਂ ਗੁਰੂ ਸਾਹਿਬ ਦੇ ਬੱਚੇ ਆ ਛੋਟੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਮਿਲਦੇ ਆ ਅੱਜ ਦੇ ਸਫ਼ਰ ਤੇ ਬਨਾਰਸ। ਆਪਾਂ ਇਸ ਟਾਈਮ ਖੜੇ ਆ ਪ੍ਰਯਾਗਰਾਜ ਦੇ ਵਿੱਚ, ਜਿੱਥੇ ਤਿੰਨ ਨਦੀਆਂ ਦਾ ਸੰਗਮ ਆਉਂਦਾ, ਗੰਗਾ, ਜਮਨਾ ਤੇ ਸਰਸਵਤੀ। ਗੰਗਾ ਦੇ ਵਿੱਚ ਦੋਨੋਂ ਨਦੀਆਂ ਆ ਕੇ ਮਿਲਦੀਆਂ ਵਾ, ਜਮਨਾ ਤੇ ਸਰਸਵਤੀ। ਜਿਹੜੀ ਸਰਸਵਤੀ ਨਦੀ ਆ ਵੀ ਉਹ ਕਹਿ ਦਿੰਦੇ ਆ ਧਰਤੀ ਦੇ ਥੱਲੋਂ ਹੀ ਪ੍ਰਗਟ ਹੁੰਦੀ ਆ, ਜਿਹੜੀ ਉੱਤਰਾਖੰਡ ਦੇ ਵਿੱਚ ਜਿਹਦੇ ਉਹ ਗੁਰਦੁਆਰਾ ਹੇਮਕੁੰਟ ਸਾਹਿਬ ਉਧਰਲੀ ਸਾਈਡ ਜਾਂਦੇ ਆਪਾਂ, ਉੱਥੋਂ ਮਤਲਬ ਗਾਇਬ ਹੋ ਜਾਂਦੀ ਤੇ ਉਹ ਇੱਥੇ ਆ ਕੇ ਨਿਕਲਦੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਦਾ ਤਿੰਨ ਨਦੀਆਂ ਦਾ ਸੰਗਮ ਆ, ਤੇ ਇਸ ਟਾਈਮ ਪਾਣੀ ਇਹਦਾ ਕਾਫੀ ਚੜਿਆ ਹੋਇਆ। ਤੇ ਕਹਿ ਮਤਲਬ ਆਪਾਂ ਨੂੰ ਪਿੱਛੇ ਵੀ ਡਰਾਉਂਦੇ ਸੀਗੇ ਵੀ ਪ੍ਰਯਾਗਰਾਜ ਦੇ ਵਿੱਚ ਬਾੜ ਆਈ ਹੋਈ ਆ। ਦੇਖ ਸਕਦੇ ਹੋ ਬਈ ਬਾੜ ਬੂੜ ਤਾਂ ਕੋਈ ਨਹੀਂ ਆਈ ਗੀ, ਨਦੀ ਦਾ ਪਾਣੀ ਜ਼ਰੂਰ ਮਤਲਬ ਜ਼ਿਆਦਾ ਚੜਿਆ ਹੋਇਆ ਤੇ ਪਰ ਸ਼ਹਿਰ ਸੇਫ ਆ ਬਿਲਕੁਲ ਜਮਾ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਸਾਰੇ ਪਾਸੇ, ਉਹ ਸਾਹਮਣੇ ਰੇਲਵੇ ਦਾ ਬ੍ਰਿਜ ਹੈ ਜੀ। ਅੱਠ ਕਿਲੋਮੀਟਰ ਦਾ ਵੀ ਆਪਾਂ ਕਰਕੇ ਸਫ਼ਰ, ਸਫ਼ਰ ਤਾਂ ਕਾਹਦਾ ਮਤਲਬ ਸ਼ਹਿਰ ਦੇ ਵਿੱਚੋਂ ਹੀ ਨਿਕਲੇ ਆ ਹਜੇ, ਤੇ ਦੇਖ ਕੇ ਸੰਗਮ ਆਪਾਂ ਨਦੀਆਂ ਦਾ, ਉਸ ਤੋਂ ਬਾਅਦ ਚਾਹ ਦਾ ਲੱਗਿਆ ਵੀ ਚਾਹ ਪੀਣੀ ਚਾਹੀਦੀ ਆ, ਤੇ ਚਾਹ ਆ ਗਈ ਵੀ ਇੱਕ ਇੱਕ ਕੱਪ ਆਪਾਂ ਖਾਲੀ ਕਰਤਾ ਤੇ ਦੂਜਾ ਤਿਆਰੀ ਆ, ਨਾਲ ਬ੍ਰੈਡ ਆ ਤੇ ਆਹ ਕਿਹੜਾ ਖਜੂਰ ਦਾ ਲੱਡੂ ਬਈ ਪਹਿਲੀ ਵਾਰੀ ਆਪਾਂ ਦੇਖਿਆ ਸੀਗਾ ਇੱਥੇ, ਤੇ ਖਾ ਕੇ ਦੇਖਦੇ ਹਾਂ ਕਿਵੇਂ ਆ। ਸਵਾਦ ਆ ਵੀ, ਸਾਰੇ ਡਰਾਈ ਫਰੂਟ ਹੀ ਪਾਏ ਹੋਏ ਆ। ਤੈਨੂੰ ਕਿਵੇਂ ਲੱਗਿਆ? ਵਧੀਆ ਚੀਜ਼ ਹੈ ਨਾ। ਆਹ ਲੱਡੂ ਜਿਹੜੇ ਬਈ ਦਿਖਾਏ ਸੀਗੇ ਤੁਹਾਨੂੰ ਆਪਾਂ ਖਾਧੇ ਆ, ਤੇ ਇਹ ਹੈਗੇ ਬਾਰਾਂ ਸੌ ਰੁਪਏ ਕਿੱਲੋ, ਸੱਠ ਰੁਪਈਆਂ ਦਾ ਆਪਾਂ ਨੂੰ ਇੱਕ ਪੀਸ ਪੈਂਦਾ। ਇਹ ਹੈ ਤਾਂ ਮਹਿੰਗੇ ਆ ਤੇ ਪਰ ਸਵਾਦ ਬਹੁਤ ਆ ਬਈ। ਤੇ ਚਲੋ ਬਾਕੀ ਚੱਲਦੇ ਆ, ਸਹੀ ਆ, ਵਧੀਆ ਜੇ, ਮਤਲਬ ਮੁੱਲ ਤਾਂ ਮੋੜਦੇ ਹੀ ਹੈਗੇ ਆ, ਕਿਉਂਕਿ ਕਾਜੂ ਬਦਾਮ ਸਾਰੀਆਂ ਚੀਜ਼ਾਂ ਮਹਿੰਗੀਆਂ, ਡਰਾਈ ਫਰੂਟ ਤਾਂ ਮਹਿੰਗੇ ਹੀ ਹੋਣਗੇ। ਠੀਕ ਆ ਬਈ, ਚੱਲਦੇ ਮਿਲਦੇ ਫਿਰ ਅੱਗੇ ਸਫ਼ਰ ਤੇ। ਤੇ ਆਹ ਦੁਕਾਨ ਸੀ ਬਾਈ ਹੁਣਾਂ ਦੀ।
ਕੋਈ ਨੀ ਪਾਸੇ ਹੋ ਜਾ ਅੱਜ,
ਕੀ ਕਹਿਣਾ ਚਾਹੁੰਦਾ?
ਕੋਈ ਨੀ ਪਾਸੇ ਹੋ ਜਾ, ਅੱਜ ਬਾਰਾਂ ਸੌ ਰੁਪਏ ਕਿਲੋ ਵਾਲੇ ਲੱਡੂ ਖਾਦੇ ਆ।
ਤੇ ਆਪਣਾ ਹੈ ਵੀ ਇੱਕ ਸੌ ਵੀਹ ਕਿਲੋਮੀਟਰ ਆ, ਬਾਰਾਂ ਵਾਲਾ ਅੰਕੜਾ ਹੀ ਅੱਜ।
ਆਇਆ ਤੂੰ
ਚੱਲ ਫਿਰ ਕਰਦੇ ਆ ਪੂਰਾ। ਤੇ ਬਈ ਅੱਜ ਬਾਰਾਂ ਸੌ ਰੁਪਏ ਕਿਲੋ ਵਾਲੇ ਲੱਡੂ ਖਾਦੇ ਤੇ ਮੁੰਡਾ ਕਹਿੰਦਾ ਵੀ ਅੱਜ ਸਾਈਕਲ ਤੋਂ ਫੇਰ ਕੀ ਮੰਗਾਉਣੀਆਂ ਮਾਫੀਆਂ, ਤੇ ਚੱਲਦੇ ਆਂ ਬਈ। ਆਪਾਂ ਵੀ ਪ੍ਰਯਾਗਰਾਜ ਤੋਂ ਜਾ ਰਹੇ ਸੀਗੇ ਵਾਰਾਣਸੀ ਵੱਲ ਤੇ ਸੈਦਾਬਾਦ ਆਪਾਂ ਬਈ ਇੱਕ ਗਾਓਂ ਆ ਵੀ ਉੱਥੇ ਖੜੇ ਸੀਗੇ, ਮਾਰਕੀਟ ਮੇ ਖੜੇ ਥੇ। ਔਰ ਬਈ ਆਪਾਂ ਨੂੰ ਆ ਬਾਈ ਜੀ ਨੇ ਆਵਾਜ਼ ਮਾਰੀ ਤੇ ਆਪਾਂ ਨੂੰ ਚਾਹ ਪਾਣੀ ਪੁੱਛਿਆ ਤੇ ਆਪਾਂ ਨੂੰ ਪਾਣੀ ਦੀਆਂ ਬੋਤਲਾਂ ਦਿੱਤੀਆਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। क्या नाम है आपका?
सुरजीत सिंह।
सरजीत सिंह। और भाई आपकी ये दुकान है श्री हनुमान जलपान?
नहीं नहीं, दुकान नहीं है, ऐसे चाय पीने आए थे।
अच्छा, ठीक है ठीक है। और भाई ठीक ठाक हो? सब बढ़िया है। ਇਹ ਬਾਈ ਹੁਣੇ ਬਈ ਇੱਥੇ ਚਾਹ ਪੀਣ ਆਏ ਸੀਗੇ ਤੇ ਦੁਕਾਨ ਉਹ ਬਾਈ ਹੁਣਾਂ ਦੀ ਹੈ ਜੀ, ਉਹ ਜੋ ਬਾਈ ਅੰਦਰ ਬੈਠੇ ਉਨਕੀ ਦੁਕਾਨ ਹੈ, ਉਹਨਾਂ ਦੀ ਦੁਕਾਨ ਆ ਬਈ।
हाँ, दुकान इनकी है, दुकान है।
ਤੇ ਬਾਈ ਹੁਣੇ ਇੱਥੇ ਚਾਹ ਪੀਣ ਆਏ ਸੀਗੇ ਤੇ ਆਪਾਂ ਨੂੰ ਚਾਹ ਪਾਣੀ ਪੁੱਛਿਆ ਤੇ ਵਧੀਆ ਲੱਗਿਆ ਮਿਲ ਕੇ। ਤੇ ਹੋਰ ਬਈ ਕੁਝ ਕਹਿਣਾ ਚਾਹੁੰਦੇ ਹੋ, ਕੋਈ ਕੋਈ ਸੰਦੇਸ਼ ਦੇਣਾ ਚਾਹਤੇ ਹੋ ਆਪ?
नहीं सर, आप लोग बहुत अच्छा कर रहे हैं, धर्म का प्रचार कर रहे हैं, अच्छी चीज़ें हैं, करना चाहिए सबको। बस यही कहेंगे, आप लोगों का सहयोग करें सब लोग, जो मिले जो देखें सब सहयोग करें। आप ऐसे ही स्वस्थ कुशल मंगल आप अपनी यात्रा संपूर्ण करें।
ਜੀ ਬਾਈ, ਧੰਨਵਾਦ ਆਪਕਾ, ਬਹੁਤ ਬਹੁਤ ਧੰਨਵਾਦ। ਆਪਾਂ ਵੀ ਇੱਥੇ ਪਟਨਾ ਸਾਹਿਬ ਦਾ ਬੋਰਡ ਦੇਖ ਕੇ ਬੜੇ ਮਨ ਨੂੰ ਖੁਸ਼ੀ ਹੋਈ ਆ ਤੇ ਤੁਸੀਂ ਵੀ ਦੇਖ ਸਕਦੇ ਹੋ। ਇੱਥੋਂ ਰਹਿ ਗਿਆ ਤਿੰਨ ਸੌ ਤੇਤੀ ਕਿਲੋਮੀਟਰ ਪਟਨਾ ਸਾਹਿਬ ਤੇ ਉਮੀਦ ਆ ਵੀ ਆਪਾਂ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਪਹੁੰਚ ਜਾਂਗੇ। ਤੇ ਅੱਜ ਦਾ ਸਫ਼ਰ ਆਪਣਾ ਉਨਾਨਵੇਂ ਕਿਲੋਮੀਟਰ ਦਾ, ਆਪਾਂ ਜਾਣਾ ਵਾਰਾਣਸੀ, ਅੱਜ ਬਨਾਰਸ ਵੀ ਕਹਿ ਦਿੰਦੇ ਆ। ਤੇ ਬਨਾਰਸ ਤੋਂ ਜਦੋਂ ਆਪਾਂ ਨੂੰ ਢਾਈ ਸੌ ਕਿਲੋਮੀਟਰ ਰਹਿ ਜਾਊਗਾ ਤੇ ਵੀ ਆਪਾਂ ਨੂੰ ਵਧੀਆ ਸੰਗਤਾਂ ਦਾ ਪਿਆਰ ਮਿਲ ਰਿਹਾ। ਪਿੱਛੇ ਵੀ ਆਪਾਂ ਨੂੰ ਚਾਹ ਪਾਣੀ ਪਿਆ, ਸਾਰਾ ਕੁਝ, ਮਤਲਬ ਪਾਣੀ ਦੀਆਂ ਬੋਤਲਾਂ ਦਿੱਤੀਆਂ, ਆਪ ਆਵਾਜ਼ ਮਾਰ ਕੇ ਖੜਾ ਕੇ ਆਪਾਂ ਨੂੰ। ਤੇ ਹਰ ਜਗ੍ਹਾ ਤੇ ਆਪਾਂ ਨੂੰ ਪੰਜਾਬੀ ਵੀਰ ਜੋ ਇੱਧਰਲੇ ਹਿੰਦੂ ਮੁਸਲਿਮ ਮਤਲਬ ਸਭ ਜਾਤਾਂ ਇੱਕੋ ਹੀ ਆ ਬਈ, ਤੇ ਸਾਰੇ ਆਪਾਂ ਨੂੰ ਵਧੀਆ ਸਤਿਕਾਰ ਦਿੰਦੇ ਆ। ਤੇ ਸਾਰਿਆਂ ਦਾ ਬਈ ਦਿਲੋਂ ਸਤਿਕਾਰ ਤੇ ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਵੀ ਬਹੁਤ ਸਾਰਾ ਪਿਆਰ ਮਿਲ ਰਿਹਾ ਤੇ ਇਦਾਂ ਹੀ ਜੁੜੇ ਰਹੋ। ਤੁਹਾਨੂੰ ਦੋ ਤਿੰਨ ਦਿਨਾਂ ਦੇ ਵਿੱਚ ਆਪਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰਾਉਣੇ ਤੇ ਆਪ ਵੀ ਦਰਸ਼ਨ ਕਰਦੇ ਆ ਤੇ ਅਰਦਾਸ ਬੇਨਤੀ ਕਰਦੇ ਆ ਕਿ ਪੰਜਾਬ ਦੇ ਲਈ ਪੰਜਾਬ ਦੇ ਹਾਲਾਤ ਜਲਦ ਤੋਂ ਜਲਦ ਠੀਕ ਹੋ ਸਕਣ ਤੇ ਵਾਹਿਗੁਰੂ ਪੰਜਾਬ ਤੇ ਮਿਹਰ ਭਰਿਆ ਹੱਥ ਰੱਖਣ, ਸਾਰੀ ਸਾਰੇ ਸੰਸਾਰ ਤੇ ਹੀ ਮਿਹਰ ਭਰਿਆ ਹੱਥ ਰੱਖਣ। ਜੀ ਇੱਕ ਵਜੇ ਦਾ ਤੇ ਆਪਾਂ ਸਾਢੇ ਚਾਰ ਪੌਣੇ ਪੰਜ ਘੰਟੇ ਦੇ ਵਿੱਚ ਤਰੇਹਠ ਕਿਲੋਮੀਟਰ ਦਾ ਸਫ਼ਰ ਤੈਅ ਕਰਿਆ ਜਾਂਦਾ ਤੇ ਤਰੇਹਠ ਕੀ ਹੋਰ ਬਚਿਆ। ਤੇ ਹੁਣ ਆਪਾਂ ਬ੍ਰੇਕ ਮਾਰੀ ਸੀਗੀ ਢਾਬੇ ਤੇ ਪਾਂਡੇ ਜੀ ਢਾਬਾ। ਹੁਣ ਆਪਾਂ ਰੋਟੀ ਪਾਣੀ ਛਕ ਕੇ ਇੱਥੋਂ ਚਾਹ ਚੂਹ ਪੀ ਕੇ ਤੇ ਫਿਰ ਅੱਗੇ ਚੱਲਦੇ ਆਂ। ਤੇ ਉਮੀਦ ਆ ਵੀ ਆਪਾਂ ਪੰਜ ਛੇ ਵਜੇ ਨੂੰ ਅੱਜ ਪਹੁੰਚ ਜਾਂਗੇ ਟਾਈਮ ਸਿਰ। ਉੱਥੇ ਵੀ ਗੁਰਦੁਆਰਾ ਸਾਹਿਬ ਹੈਗਾ, ਗੁਰੂ ਨਾਨਕ ਦੇਵ ਜੀ ਦਾ ਇਤਿਹਾਸਿਕ ਗੁਰਦੁਆਰਾ, ਉੱਥੇ ਉੱਥੇ ਆਪਾਂ ਰਿਹਾਇਸ਼ ਦਾ ਪਤਾ ਕਰਾਂਗੇ। ਵੈਸੇ ਆਪਾਂ ਕਿਸੇ ਤੋਂ ਪੁੱਛਿਆ ਸੀਗਾ, ਉੱਥੇ ਕਮਰੇ ਕੁਮਰੇ ਵਗੈਰਾ ਰਹਿਣ ਵਾਸਤੇ ਮਿਲ ਜਾਂਦੇ ਆ, ਬਾਕੀ ਚੱਲ ਕੇ ਕਰਦੇ ਆ ਪਤਾ। ਤੇ ਹੁਣ ਰੋਟੀ ਰਾਟੀ ਖਾਂਦੇ ਆ। ਰੋਟੀ ਆ ਗਈ ਆ ਬਈ, ਤੇ ਹੁਣ ਕਰਦੇ ਆ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ। ਸਵਾਦ ਆ ਬਈ, ਦਾਲ ਤੜਕਾ ਮੰਗਾਈ ਆ। ਆਪਾਂ ਜ਼ਿਆਦਾਤਰ ਦਾਲ ਹੀ ਮੰਗਾਉਂਦੇ ਕਿਉਂਕਿ ਹਲਕੀ ਹੁੰਦੀ ਸਾਈਕਲ ਵਾਸਤੇ ਹੀ। ਬਾਹਲੀਆਂ ਤਲੀਆਂ ਫਲੀਆਂ ਸਬਜ਼ੀਆਂ ਖਾ ਕੇ ਕੰਮ ਖਰਾਬ ਹੀ ਹੁੰਦਾ। ਤੇ ਰੋਟੀ ਬਈ ਆਪਾਂ ਭਾਂਡੇ ਪਰਾਂ ਨੂੰ ਖਿਸਕਾਤੇ ਆ ਤੇ ਹੁਣ ਚਾਹ ਚੂਹ ਪੀਂਦੇ ਆ ਬਸ। ਚਾਹ ਪੀ ਕੇ ਤੇ ਦੋ ਵਜੇ ਨੂੰ ਇੱਥੋਂ ਚੱਲਦੇ ਆ ਤੇ ਪਾਉਣੇ ਆ ਚਾਲੇ, ਕਿਉਂਕਿ ਵਾਟ ਅਜੇ ਰਹਿੰਦੀ ਹੈ ਵਾਹਵਾ। ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਇੱਕ ਹਾਸੇ ਵਾਲੀ ਗੱਲ ਤੁਹਾਨੂੰ ਦੱਸਦੇ ਆ, ਰੋਟੀ ਤੋਂ ਬਾਅਦ ਆਪਾਂ ਚਾਹ ਪੀਣ ਲੱਗੇ ਸੀਗੇ ਤੇ ਕਹਿ ਦਿੰਦੇ ਬਈ ਕੁੱਲੜ ਚਾਹ, ਕੁੱਲੜ ਚਾਹ। ਆਪਾਂ ਨੂੰ ਤਾਂ ਕੁੱਲੜ ਚਾਹ ਲੱਗਦੀ ਨਹੀਂ ਕਿਸੇ ਪਾਸਿਓਂ। ਜਿਹੜਾ ਦੀਵਾਲੀ ਤੇ ਆਪਾਂ ਦੀਵਾ ਲਾਉਂਦੇ ਹੁੰਦੇ ਆ, ਸਿਰਫ ਓਡਾ ਕੀ ਹੈ ਯਾਰ, ਇਹਦਾ ਨਾ ਕੁਝ ਨਹੀਂ ਬਣਦਾ। ਤੇ ਇਹਦੇ ਨਾਲ ਦੇ ਮੈਨੂੰ ਲੱਗਦਾ ਆਪਾਂ ਬੈਠੇ ਬੈਠੇ ਦਸ ਪੀ ਜਾਂਗੇ, ਫਿਰ ਵੀ ਦਸਾਂ ਮੈਨੂੰ ਲੱਗਦਾ ਇਹ ਪੰਜ ਪਾ ਕੇ ਤੇ ਇੱਕ ਗਲਾਸ ਬਣੂਗਾ, ਜਿਹੜਾ ਹਿਸਾਬ ਜਿਹਦਾ ਹੁੰਦਾ ਆਪਣੇ। ਤੇ ਮੈਨੂੰ ਲੱਗਦਾ ਨਹੀਂ ਵੀ ਜਿਵੇਂ ਜਿਵੇਂ ਅਸੀਂ ਮਤਲਬ ਪੰਜਾਬ ਤੋਂ ਦੂਰ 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 ਜਾਈ ਜਾਂਦੇ, ਉਵੇਂ ਉਵੇਂ ਇਹ ਦੀਵੇ ਜੇ ਦਿਨ ਬ ਦਿਨ ਦਿਨ ਬ ਦਿਨ ਨਿੱਕੇ ਹੀ ਹੋਈ ਜਾਂਦੇ। ਇਦੋਂ ਪਿੱਛੇ ਇੱਕ ਦੁਕਾਨ ਤੇ ਰੁਕੇ ਸੀਗੇ, ਉੱਥੇ ਜਮਾਂ ਇਦੋਂ ਦੀਵਾ ਦੀਵਾ ਹੀ ਕਹਿ ਲਓ, ਜਮਾਂ ਹੀ ਦੀਵੇ ਦਾ ਜਮਾਂ ਛੋਟਾ ਭਰਾ ਹੀ ਸੀਗਾ। ਤੁਹਾਨੂੰ ਬਈ ਐਕਸਪੈਰੀਮੈਂਟ ਕਰਕੇ ਦੱਸ ਹੀ ਦਿੰਦੇ ਵੀ ਇਹਦੇ ਵਿੱਚ ਢੱਕਣ ਕਿੰਨੇ ਪੈਣਗੇ। ਇੱਕ ਢੱਕਣ ਪਾਤਾ ਪਹਿਲਾਂ, ਦੋ, ਤਿੰਨ, ਚਾਰ, ਪੰਜ। ਲਓ ਬਈ ਆਹ ਛੇ ਢੱਕਣ ਪੈਂਦੇ ਆ ਬਈ।
ਇੰਨੀ ਕੁ ਚਾਹ ਆਈ ਆ ਬਈ।
ਆਹ ਢੱਕਣ ਵੀ ਦਿਖਾ ਦੇ। ਆਹ ਨਾਰਮਲ ਜਿਹੜੀ ਆਪਣੀ ਬੋਤਲ ਹੁੰਦੀ ਆ, ਸਿਰਫ ਛੇ ਢੱਕਣ ਪਏ ਆ। ਤੁਸੀਂ ਦੇਖ ਲਓ ਵੀ ਇੰਨੀ ਕੁ ਚਾਹ ਦਾ ਜਵਾਕ ਹੀ ਪੀ ਜਾਂਦਾ ਨਿੱਕਾ ਜਿਹਾ। ਕੁਛ ਨਹੀਂ ਹਾਲ ਯਾਰ ਇਹਨਾਂ ਦੇ।
ਇਹਦੀ ਇਹਨਾਂ ਨੇ ਦਸਾਂ ਦੀ ਲਾਉਣੀ,
ਦਸਾਂ ਜਾਂ ਪੰਦਰਾਂ ਦੀ ਲਾਉਣਗੇ ਇਹ ਵਾਲੀ ਚਾਹ, ਕੀ ਫਾਇਦਾ ਇਹਦਾ ਯਾਰ।
ਪੰਦਰਾਂ ਦੀ ਲਾਉਣੀ ਆ ਬਈ।
ਵੀ ਉਹ ਗੱਲ ਬਣੀ ਆ ਵੀ ਚਾਹ ਪੀਓਗੇ? ਚਲ ਆਪਾਂ ਕਹਿੰਦੇ ਹਾਂ ਲਿਆ ਵੀ ਲਿਆ ਦਿਓ, ਘੁੱਟ ਕੇ ਪੀ ਲਾਂਗੇ। ਉਹਨਾਂ ਵਾਸਤੇ ਆਪਾਂ ਆਹ ਲਿਆਵਾਂਗੇ, ਹੋ ਸਕਦਾ ਵੀ ਆਪਾਂ ਆਉਣ ਲੱਗੇ ਲੈ ਆਈਏ, ਪਰ ਆ ਬੈਗ ਬੂਗ ਕੱਸਦਿਆਂ ਕਰਦਿਆਂ ਟੁੱਟ ਨਾ ਜਾਵੇ। ਤੇ ਜੇ ਕੋਈ ਰਿਸ਼ਤੇਦਾਰ ਆ ਕੇ ਘਰੇ ਮੰਗੇ ਵੀ ਘੁੱਟ ਕੇ ਚਾਹ ਲਿਆਓ, ਤੇ ਆਹ ਕੱਪੀ ਬਈ ਉਹਨਾਂ ਵਾਸਤੇ ਜ਼ਰੂਰ ਰੱਖੋ। ਚੰਗੇ ਰਹਿ ਗਏ ਆ, ਪੰਦਰਾਂ ਵੀਹ ਮਿੰਟ ਹੋ ਗਏ ਆਪਾਂ ਰੁਕ ਗਏ ਸੀਗੇ ਢਾਬੇ ਤੇ। ਤੇ ਦੇਖ ਸਕਦੇ ਹੋ ਤੁਸੀਂ ਹਾਲਾਤ, ਤੇ ਇਹ ਤਾਂ ਨਹੀਂ ਆਪਾਂ ਨੂੰ ਅੱਜ ਪਹੁੰਚਣ ਦਿੰਦਾ ਸੀਗਾ। ਵਧੀਆ ਹੋ ਗਿਆ ਆਪਾਂ ਰੁਕ ਗਏ ਇੱਥੇ, ਚਾਹ ਪਾਣੀ ਪੀ ਲਿਆ। ਤੇ ਹੁਣ ਬਾਈ ਨੇ ਆਪਾਂ ਨੂੰ ਵਾਈਫਾਈ ਦੇਤਾ, ਕਹਿੰਦਾ ਵੀ ਦੱਬੀ ਆਓ ਵੀਡੀਓ ਵੀਡੀਓ ਜਿਹੜੀਆਂ ਕਰਨੀਆਂ ਅਪਲੋਡ। ਆਪਾਂ ਸਾਰੀਆਂ ਅਗਲੀਆਂ ਪਿਛਲੀਆਂ ਵੀਡੀਓ ਸਭ ਅਪਲੋਡ ਕਰ ਦਿਆਂਗੇ ਬਈ। ਤੇ ਅੱਜ ਦਾ ਟਿਕਾਣਾ ਆਪਣਾ ਇੱਥੇ ਹੀ ਹੋਊਗਾ, ਗੁਰੂ ਨਾਨਕ ਪੰਜਾਬੀ ਢਾਬਾ ਤੇ। ਇਹ ਬਈ ਚਾਲੀ ਕਿਲੋਮੀਟਰ ਪਿੱਛੇ ਆ ਬਨਾਰਸ ਤੋਂ। ਆਪਾਂ ਵੀ ਰੈਸਟ ਰੁਸਟ ਕਰਕੇ ਤੇ ਨਹਾ ਨੂਹ ਲਏ ਸੀਗੇ, ਹੁਣ ਟਾਈਮ ਅੱਠ ਕੁ ਵਜੇ ਦਾ ਹੋ ਗਿਆ ਤੇ ਰੋਟੀ ਆ ਗਈ ਆਪਣੀ। ਹੁਣ ਰੋਟੀ ਖਾਂਦੇ ਆ, ਰੋਟੀ ਖਾ ਕੇ ਫਿਰ ਸੌਂਦੇ ਆ ਤੇ ਕੱਲ੍ਹ ਨੂੰ ਫਿਰ ਇੱਥੋਂ ਬਣਾਉਣੇ ਅੱਗੇ ਦਾ ਪ੍ਰੋਗਰਾਮ। ਤੇ ਰੋਟੀ ਆਪਣੀ ਆ ਗਈ ਵੀ ਅੱਜ ਡਰਾਈਵਰਾਂ ਦੇ ਢਾਬੇ ਤੇ ਰੁਕੇ ਆ। ਤੇ ਆ ਗਿਆ ਮਟਰ ਮਸਾਲਾ, ਵੇਖਣ ਨੂੰ ਲੱਗਦਾ ਵਧੀਆ ਹੋਊਗੀ ਸਵਾਦ। ਤੇ ਖਾਂਦੇ ਆ ਵੀ ਰੋਟੀ ਫਿਰ।
ਹਾਂ ਹਾਂ ਬਾਈ, ਜ਼ਰੂਰ ਕਰਦਾ।
ਇਹ ਵੀ ਪੰਜਾਬੀ ਵੀਰਾਂ ਦਾ ਢਾਬਾ ਵਾ, ਸੁਲਤਾਨਪੁਰ ਲੋਧੀ ਤੋਂ ਬਾਈ ਹੋਣੀ, ਤੇ ਗੁਰੂ ਨਾਨਕ ਪੰਜਾਬੀ ਢਾਬਾ। ਜੇ ਤੁਸੀਂ ਵੀ ਇੱਧਰ ਦੀ ਲੰਘਦੇ ਹੋਵੋ ਤਾਂ ਬਈ ਜ਼ਰੂਰ ਇੱਥੇ ਰੁਕ ਕੇ ਜਾਇਓ। ਕੋਈ ਯਾਤਰਾ ਕਰਨ ਵਾਲਾ, ਅੰਕਲ ਜੀ ਨਾਲ ਗੱਲ ਹੋਈ ਸੀ, ਕੋਈ ਯਾਤਰਾ ਕਰਨ ਵਾਲਾ ਜਾਵੇ, ਕੋਈ ਵੀ ਜਾਵੇ, ਉਹਨਾਂ ਨੂੰ ਵੀ ਰੋਟੀ ਪਾਣੀ ਦਾ ਤੇ ਸੌਣ ਦਾ ਵਧੀਆ ਪ੍ਰਬੰਧ ਆ। ਤੇ ਇੱਥੋਂ ਵਾਰਾਣਸੀ ਤੋਂ ਮੈਨੂੰ ਲੱਗਦਾ ਹੋਊਗਾ ਵੀ ਪੈਂਤੀ ਕਿਲੋਮੀਟਰ ਪਹਿਲਾਂ ਹੋਊਗਾ ਇਹ। ਹਾਈਵੇ ਤੋਂ ਉਤਰ ਕੇ ਬਸ ਡੇਢ ਕਿਲੋਮੀਟਰ ਅੱਗੇ ਜਾ ਕੇ ਕੱਟ ਆ, ਉੱਥੋਂ ਬਾਅਦ ਆਪਣੇ ਕੋਲ ਸਾਈਕਲ ਸੀ, ਆਪਾਂ ਉੱਥੋਂ ਦੀ ਟਪਾ ਲਏ। ਤੇ ਜ਼ਰੂਰ ਵੀ ਹੋ ਕੇ ਜਾਏ। ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਇੰਨਾ ਮਾਣ ਤਾਣ ਬਖਸ਼ਿਆ ਆਪਾਂ ਨੂੰ। ਰੋਟੀ ਬਾਈ ਖਾ ਲਈ ਆ ਤੇ ਰੋਟੀ ਤੋਂ ਬਾਅਦ ਬਾਈ ਕਹਿੰਦਾ ਵੀ ਦੁੱਧ ਵੀ ਜ਼ਰੂਰ ਪਿਆਓ ਇਹਨਾਂ ਨੂੰ। ਇੰਨਾ ਮਾਣ ਤਾਣ ਦੇਖ ਕੇ ਬਈ ਰੂਹ ਖੁਸ਼ ਹੋ ਗਈ ਆ, ਆਪਣੇ ਬੰਦੇ ਇੱਥੇ ਦੂਰ ਤੱਕਰ ਬੈਠੇ ਆ। ਤੇ ਬਾਈ ਉਹਨਾਂ ਨਾਲ ਵੀ ਆਪਾਂ ਜ਼ਰੂਰ ਤੁਹਾਡੀ ਗੱਲ ਕਰਾਵਾਂਗੇ ਸਵੇਰੇ। ਬਸ ਹੁਣ ਕਰਦੇ ਹਾਂ ਗੱਲਾਂ ਬਾਤਾਂ ਤੇ ਵਲੋਗ ਵਲੂਗ ਦਾ ਦੇਖਦੇ ਹਾਂ, ਇਹ ਤੋਂ ਬਾਅਦ ਸਿਸਟਮ ਕਰਦੇ ਹਾਂ ਐਡਿਟ ਉਡਿਟ ਤੇ ਸੌਂਦੇ ਹਾਂ ਉਸ ਤੋਂ ਬਾਅਦ।